ਸਤਿ ਸ਼੍ਰੀ ਅਕਾਲ ਜੀ ਪਿਆਰੇ ਕਿਸਾਨ ਭਰਾਵੋ। ਅ ਖਰਬੂਜੇ ਦੇ ਖੇਤ ਦੀ ਬਾਰੇ ਗੱਲ ਕਰਦੇ ਹਾਂ। ਬਹੁਤ ਸਾਰੇ ਸਾਡੇ ਫਾਰਮਰ ਕਨਫਿਊਜ਼ ਹੋ ਜਾਂਦੇ ਐ ਵੀ ਬਾਈ, ਤੁਸੀਂ ਜਦੋਂ ਖੇਤ ਆਉਂਦੇ ਹੋ, ਤੁਸੀਂ ਨਰ ਤੇ ਮਾਦਾ ਕਹਿੰਦੇ ਹੋ, ਵੀ ਨਰ ਤੇ ਮਾਦਾ ਫੁੱਲ ਦਾ ਕੀ ਫਰਕ ਹੁੰਦਾ ਹੈ? ਵੀ ਨਰ ਦੇ ਵਿੱਚ ਕੀ ਫਰਕ ਹੈ ਤੇ ਮਾਦੇ ਵਿੱਚ ਕੀ ਫਰਕ ਹੈ, ਕਿ ਸਾਨੂੰ ਵੈਸੇ ਜੁਗਾੜ ਦੇ ਲਾ ਕੇ ਤੁਰ ਜਾਂਦੇ ਹੋ ਤੇ ਉਹਦੇ ਚੱਕਰ ਦਵਾਈਆਂ ਵੇਚਣ ਦੇ ਮਾਰੇ ਕਈ ਵਾਰੀ ਤੁਸੀਂ ਜੁਗਾੜ ਲਾ ਦਿੰਦੇ ਹੋ। ਆਪਾਂ ਤੁਹਾਨੂੰ ਉਹ ਚੀਜ਼ ਬਾਰੇ ਜਾਣੂ ਕਰਵਾਉਂਦੇ ਹਾਂ ਜਿਹੜੀ ਚੀਜ਼ ਤੁਹਾਡੇ ਕੰਮ ਆਉਣ ਵਾਲੀ ਹੈ, ਵੀ ਨਰ ਤੇ ਮਾਦੇ ਵਿੱਚ ਕੀ ਫਰਕ ਹੈ। ਤੁਸੀਂ ਮੇਰੇ ਨਾਲ ਬਣੇ ਰਹੋ, ਵੀਡੀਓ ਦੇਖਿਓ ਪੂਰੀ। ਪਰ ਜਿਹੜੇ ਵੀ ਮਿੱਤਰ ਹਾਲੇ ਤੱਕ ਆਪਣਾ ਨਹੀਂ ਜੁੜੇ, ਚੈਨਲ ਆਪਣਾ ਸਬਸਕ੍ਰਾਈਬ ਨਹੀਂ ਕੀਤਾ, ਤੁਸੀਂ ਫੇਸਬੁੱਕ ਤੇ ਆਪਣਾ ਜਿਹੜਾ ਚੈਨਲ ਹੈ ਸਮਾਰਟ ਕਿਸਾਨ ਦੇ ਨਾਂ ਤੇ, ਤੁਸੀਂ ਆਪਣਾ ਚੈਨਲ ਜਿਹੜਾ ਫੋਲੋ ਕਰ ਸਕਦੇ ਹੋ। ਜਿਹੜਾ ਪਹਿਲਾਂ ਆਪਣਾ ਚੈਨਲ ਚੱਲਦਾ ਸੀ ਖੇਤੀਬਾੜੀ ਅਪਡੇਟ ਚੈਨਲ, ਉਹ ਚੈਨਲ ਆਪਣਾ ਹੈਕ ਹੋ ਚੁੱਕਿਆ। ਤੁਸੀਂ ਉਹਨੂੰ ਡਿਲੀਟ ਕਰ ਦਿਓ, ਬਲੌਕ ਕਰ ਦਿਓ ਤੇ ਨਵੇਂ ਚੈਨਲ ਤੇ ਆਪਣਾ ਤੁਸੀਂ ਜੁੜ ਜਾਓ। ਸਮਾਰਟ ਕਿਸਾਨ ਦੇ ਨਾਂ ਤੇ ਆਪਣਾ ਚੈਨਲ ਹੈ। ਆਪਣੀ ਦੁਕਾਨ ਦੀ ਉਹ ਤੇ ਫੋਟੋਆਂ ਜਿਹੜੀਆਂ ਉਹ ਮਤਲਬ ਕਿ ਵੀ ਐਡਰੈਸ ਪੰਜਾਬ ਪੈਸਟ ਲੱਗਿਆ ਹੋਇਆ। ਤੇ YouTube ਤੇ ਆਪਣਾ ਸਮਾਰਟ ਕਿਸਾਨ ਪੀ ਬੀ ਇਕੱਤੀ ਨਾਲ ਤੇ ਚੈਨਲ ਹੈ, ਤੁਸੀਂ ਉਹਨੂੰ ਵੀ ਫੋਲੋ ਕਰ ਲਓ। ਜਿਹੜੇ ਪਹਿਲਾਂ ਫਾਰਮਰ ਜੁੜੇ ਹੋਏ ਆ, ਉਸ ਤਰ੍ਹਾਂ ਜੁੜੇ ਰਹੋ, ਇਕੱਲਾ ਉਹਦਾ ਨਾਮ ਹੀ ਚੇਂਜ ਕੀਤਾ, ਬਾਕੀ ਚੈਨਲ ਸਾਰਾ ਸੇਮ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਨਰ ਤੇ ਮਾਦੇ ਬਾਰੇ ਵੀ ਨਰ ਮਾਦੇ 'ਚ ਕੀ ਫਰਕ। ਹੁਣ ਜੇ ਆਪਾਂ ਦੋਸਤੋ ਗੱਲ ਕਰਦੇ ਹਾਂ, ਹਮੇਸ਼ਾ ਬਾਅਦ ਯਾਦ ਰੱਖਿਓ ਵੀ ਜਿਵੇਂ ਦਾ ਮੰਨ ਲਓ ਇਹ ਫੁੱਲ ਹੈ, ਇਹ ਤੁਸੀਂ ਫੁੱਲ ਨੂੰ ਲੈ ਕੇ ਸਮਝੋਗੇ ਕਿ ਇਹ ਫੁੱਲ ਨੂੰ ਆਪਾਂ ਨਰ ਕਹਿ ਸਕਦੇ ਹਾਂ, ਕਿਉਂਕਿ ਇਹਦਾ ਇਹ 'ਚ ਕੀ ਫਰਕ ਹੈ ਵੀ ਮੰਨ ਲਓ ਜਿਹੜਾ ਨਰ ਹੈ, ਉਹਦੇ ਥੱਲੇ ਕਦੇ ਵੀ ਜਿਹੜੀ ਮਤਲਬ ਕਿ ਫਲ ਹੈ ਉਹ ਛੇਤੀ ਨਹੀਂ ਬਣਦਾ, ਛੇਤੀ ਮਤਲਬ ਕਿ ਨਹੀਂ ਬਣਦਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਮਾਦੇ ਫੁੱਲ ਦੀ। ਹੁਣ ਜਿਹੜੇ ਆਹ ਫੁੱਲ ਨੇ, ਮੰਨ ਲਓ ਆਪਾਂ ਇਹਨੂੰ ਕਹਿ ਸਕਦੇ ਹਾਂ ਫੁੱਲ ਇਹ ਮਾਦੇ ਵਿੱਚ ਆਉਂਦਾ, ਇਹਦੇ ਫਰੂਟ ਲੱਗਿਆ ਹੋਇਆ, ਜਾਂ ਆਪਾਂ ਕਹਿੰਦੇ ਤੁਹਾਨੂੰ ਦੇਖਣ ਸੌਖਾ ਆ ਜਾਊਗਾ, ਜਿਵੇਂ ਮੰਨ ਲਓ ਇਹ ਫੁੱਲ ਹੈ, ਇਹ ਮਾਦਾ ਹੈ, ਇਹ ਫੁੱਲ ਮਾਦਾ ਹੈ, ਇਹਦੇ ਵਿੱਚ ਥੱਲੇ ਮਤਲਬ ਕਿ ਜਿਹੜਾ ਫਰੂਟ ਹੈ ਉਹ ਬਣਿਆ ਹੋਇਆ। ਇਹ ਮੋਟੀ ਜਿਹੀ ਗੱਲ ਹੈ, ਤੁਸੀਂ ਸਮਝ ਸਕਦੇ ਹੋ ਕਿ ਜਿਹੜੇ ਥੱਲੇ ਫਰੂਟ ਦੀ ਡੋਡੀ ਬਣੀ ਹੋਈ ਹੈ, ਉਹ ਜਿਹੜਾ ਸਾਡਾ ਫੁੱਲ ਹੈ ਉਹ ਮਾਦਾ ਹੈ, ਤੇ ਜਿਹੜੇ ਸਿੰਪਲ ਹੈ ਜਿਹਦੇ ਥੱਲੇ ਨਹੀਂ ਬਣੇ, ਜਿਵੇਂ ਇਸ ਤਰ੍ਹਾਂ ਫੁੱਲ ਖੜੇ ਹੋਏ ਹੈ, ਇਹ ਜਿਹੜੇ ਫੁੱਲ ਹੈ ਇਹ ਨਰ ਦੇ ਵਿੱਚ ਆਉਂਦੇ ਆ। ਸੋ ਇਸ ਕਰਕੇ ਬਸ ਇੰਨੀ ਫਰਕ ਹੈ ਨਰ ਤੇ ਮਾਦੇ ਦੇ ਵਿੱਚ। ਜਿਹੜਾ ਨਰ ਫੁੱਲ ਹੈ ਉਹਦੇ ਥੱਲੇ ਕੋਈ ਵੀ ਫਰੂਟ ਨਹੀਂ ਬਣਦਾ, ਜਿਹੜਾ ਮਾਦਾ ਉਹਦੇ ਥੱਲੇ ਨਿਕਲਦੇ ਜੰਮਦੇ ਥੱਲੇ ਜਿਹੜੀ ਫਰੂਟ ਦੀ ਸਾਡੀ ਡੋਡੀ ਹੈ ਉਹ ਬਣ ਕੇ ਆਉਂਦੀ ਹੈ। ਤੇ ਹੁਣ ਆਪਾਂ ਖੇਤ ਵਿੱਚ ਖੜੇ ਸੀ, ਬਾਈ ਦਾ ਖਰਬੂਜਾ ਬਿਲਕੁਲ ਇਹ ਮਰਿਆ ਪਿਆ ਚਲਾਇਆ ਸੀਗਾ ਤੇ ਫਰੂਟ ਖਰਬੂਜੇ ਦੇ ਲੱਗਿਆ ਹੋਇਆ ਕਾਫੀ। ਹੁਣ ਬਾਈ ਦੀ ਗੱਲ ਇਹ ਵੀ ਫਰੂਟ ਵੱਡਾ ਕਿਵੇਂ ਹੋਊਗਾ, ਉਹਦੇ ਬਾਅਦ ਤੁਸੀਂ ਬਵੰਜਾ ਚੌਂਤੀ ਪਲੱਸ ਬਹੁਤ ਦੀ ਸਪਰੇਅ ਜਿਹੜੀ ਕਰ ਸਕਦੇ ਹੋ, ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰ ਸਕਦੇ ਹੋ ਉਹ 'ਚ, ਤੇ ਐਕਸ ਪਲੱਸ ਬਾਈ ਦੀ ਸਪਰੇਅ ਤੁਸੀਂ ਉਹ ਵੀ ਕਰ ਸਕਦੇ ਹੋ। ਸੋ ਧੰਨਵਾਦ ਸਭ ਦਾ, ਜਿਉਂਦੇ ਵੱਸਦੇ ਰਹੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।